ਸਾਰਿਆਂ ਲਈ ਖੁਸ਼ਖਬਰੀ ਹੈ ਜੀ, PSSSB board ਵੱਲੋਂ ਐਡਵਰਟਾਈਜ਼ਮੈਂਟ ਨੰਬਰ 12 ਆਫ 2023 ਅਧੀਨ ਗਰੁੱਪ B ਦੀਆਂ ਹੋਰ ਅਸਾਮੀਆਂ ਆ ਗਈਆਂ ਨੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਤੁਹਾਨੂੰ ਇਸੇ ਚੈਨਲ ਤੇ ਮਿਲਦੀ ਹੈ। ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾਉਣਾ ਨਾ ਭੁੱਲਿਓ, ਕਿਉਂਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਮਿਸ ਨਾ ਹੋਵੇ, ਇਸ ਲਈ ਸਬਸਕ੍ਰਾਈਬ ਕਰਨਾ ਬਹੁਤ ਜ਼ਰੂਰੀ ਹੈ। 10 ਪੋਸਟਾਂ ਨੇ ਜੀ। ਤਕਨੀਕੀ ਸਹਾਇਕ ਜ਼ਿਲ੍ਹਾ ਖਜ਼ਾਨਚੀ, ਖੋਜ ਸਹਾਇਕ ਗ੍ਰੇਡ A, ਇਸ ਦੀਆਂ 8 ਪੋਸਟਾਂ ਨੇ, ਬਾਕੀ ਦੋਨੋਂ ਇੱਕ ਇੱਕ ਪੋਸਟ ਹੈ ਜੀ। ਅੱਗੇ ਚੱਲਦੇ ਹਾਂ ਆਪਾਂ ਡਿਟੇਲ ਦੇ ਵਿੱਚ। ਅਪਲਾਈ ਹੋਣਾ ਸ਼ੁਰੂ ਹੋਏਗਾ ਜੀ 23/12/2023, ਯਾਨੀ ਕਿ ਅੱਜ ਤੋਂ ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਹੈ। ਆਨਲਾਈਨ ਅਪਲਾਈ ਕਰਨ ਦੀ ਜਿਹੜੀ ਡੇਟ ਹੈ ਜੀ, ਉਹ 23/12/2023। ਆਨਲਾਈਨ ਅਪਲਾਈ ਕਰਨ ਦੀ ਆਖਰੀ ਡੇਟ ਹੈ ਜਿਹੜੀ, ਉਹ 31/12/2023 ਹੈ ਤੇ ਫੀਸ ਭਰਨ ਦੀ ਲਾਸਟ ਡੇਟ 2/1/2024। ਲਾਸਟ ਡੇਟ ਦੀ ਵੇਟ ਕਿਸੇ ਕੈਂਡੀਡੇਟ ਨੇ ਨਹੀਂ ਕਰਨੀ, ਸਭ ਤੋਂ ਪਹਿਲਾਂ ਆਪਣਾ ਅਪਲਾਈ ਕਰਕੇ ਸੁਰਖਰੂ ਹੋ ਜਾਓ। ਹੁਣ ਗੱਲ ਕਰਦੇ ਹਾਂ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ। ਐਜੂਕੇਸ਼ਨਲ ਕੁਆਲੀਫਿਕੇਸ਼ਨ ਵੱਲ ਚੱਲਦੇ ਹਾਂ ਜੀ ਆਪਾਂ। ਤਕਨੀਕੀ ਸਹਾਇਕ ਦੀ ਜਿਹੜੀ ਪੋਸਟ ਹੈ ਜੀ, ਉਹ ਡਾਇਰੈਕਟੋਰੇਟ ਸ਼ਹਿਰੀ ਹਵਾਬਾਜੀ ਪੰਜਾਬ 'ਚ ਜਨਰਲ ਕੈਟਾਗਰੀ ਦੀ ਇੱਕ ਪੋਸਟ ਹੈ। ਜ਼ਿਲ੍ਹਾ ਖਜ਼ਾਨਚੀ ਦੀ ਡਾਇਰੈਕਟਰ ਖਜ਼ਾਨਾ ਤੇ ਲੇਖਾ ਵਿਭਾਗ ਪੰਜਾਬ 'ਚ ਜਨਰਲ ਕੈਟਾਗਰੀ ਦੀ ਇੱਕ ਪੋਸਟ ਹੈ ਜੀ। ਖੋਜ ਸਹਾਇਕ ਗ੍ਰੇਡ A, 8 ਪੋਸਟਾਂ ਨੇ ਜੀ, ਜਲ ਸਰੋਤ ਵਿਭਾਗ ਪੰਜਾਬ 'ਚ ਜਨਰਲ ਦੀਆਂ 4 ਵੈਕੈਂਸੀ ਜਿਹੜੀਆਂ ਵੂਮੈਨ ਦੇ ਲਈ ਰਿਜ਼ਰਵ ਨੇ, 4 ਚੋਂ 1 ਹੈ। SC M and B 1 ਚੋਂ 1 ਰਿਜ਼ਰਵ ਵੂਮੈਨ ਦੀ ਹੈ। SC R and O ਮੇਲ ਦੀ 1 ਹੈ, ਵੂਮੈਨ ਦੀ ਕੋਈ ਰਿਜ਼ਰਵ ਨਹੀਂ। BC ਮੇਲ ਦੀ 1 ਹੈ ਜੀ, 1 ਚੋਂ ਟੋਟਲ ਵੈਕੈਂਸੀ 1 ਹੈ, 1 ਚੋਂ ਵੂਮੈਨ ਦੇ ਲਈ ਰਿਜ਼ਰਵ ਹੈ। ESM general total vacancy 1 ਹੈ ਜੀ, 1 ਚੋਂ ਵੂਮੈਨ ਦੇ ਲਈ ਰਿਜ਼ਰਵ ਹੈ। ਕਲੀਅਰ ਹੈ ਜੀ? ਇਹ ਵਿਭਾਗਾਂ ਤੋਂ ਪ੍ਰਾਪਤ ਜਿਹੜੀ ਮੰਗ ਹੋਈ ਹੈ, ਉਹਦੇ ਅਨੁਸਾਰ ਦੱਸਿਆ ਗਿਆ। ਜੇ ਅਸਾਮੀਆਂ ਦੀ ਗਿਣਤੀ ਵੱਧਦੀ ਜਾਂ ਘਟਦੀ ਹੈ, ਤਾਂ ਉਸ ਦੇ ਲਈ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਇਸੇ ਚੈਨਲ ਤੇ ਮਿਲੂਗਾ। ਇਸ ਲਈ ਜੁੜੇ ਜ਼ਰੂਰ ਰਹੋ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਕਈ ਕੈਂਡੀਡੇਟ ਵੀਡੀਓ ਨੂੰ ਲਾਈਕ, ਸ਼ੇਅਰ ਨਹੀਂ ਕਰਦੇ। ਉਮੀਦ ਹੈ, ਰਿਕੁਐਸਟ ਹੈ, ਪਲੀਜ਼ ਤੁਸੀਂ ਸਾਰੇ ਕਰੋਗੇ। PDF file Telegram channel ਤੇ ਪ੍ਰੋਵਾਈਡ ਕਰਵਾ ਦਾਂਗੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ। ਫੇਸਬੁੱਕ, ਟਵਿੱਟਰ, Instagram, thread, ਸਾਰੇ ਦੇ ਸਾਰੇ ਲਿੰਕ ਤੁਸੀਂ ਫੋਲੋ ਕਰ ਲੈਣੇ ਨੇ। ਵਾਰ-ਵਾਰ ਤਾਂ ਕਹਿੰਦੇ ਰਹੇ ਨੇ, ਕਾਫੀ ਕੈਂਡੀਡੇਟ ਰਹਿ ਜਾਂਦੇ ਨੇਗੇ ਇਹਨਾਂ ਲਿੰਕ ਨੂੰ ਫੋਲੋ ਕਰਨ ਤੇ, ਠੀਕ ਹੈ? ਤੇ ਨਵਾਂ ਆਪਣਾ WhatsApp channel ਵੀ ਸਾਰਿਆਂ ਨੇ ਜੁਆਇਨ ਕਰ ਲੈਣਾ ਜੀ, ਕੋਈ ਕੈਂਡੀਡੇਟ ਰਹੇ ਨਾ। ਗਰੁੱਪ B ਦੀ ਪੋਸਟ ਹੈ ਜੀ, ਸੈਂਟਰਲ ਪੇ ਕਮਿਸ਼ਨ ਹੈ ਜਿਹੜਾ 7th ਰਹੇਗਾ ਅਤੇ ਸ਼ੁਰੂਆਤੀ ਤਨਖਾਹ ਹੈ ਜਿਹੜੀ 35,400 ਤੁਹਾਨੂੰ ਮਿਲੇਗੀ ਲੈਵਲ 6 ਦੇ ਅਕੋਰਡਿੰਗ। ਜ਼ਿਲ੍ਹਾ ਖਜ਼ਾਨਚੀ ਦੇ ਲਈ ਵੀ 35,400 ਰੁਪਏ ਹੈ ਲੈਵਲ 6। ਪਹਿਲੀ ਆਪਾਂ ਗੱਲ ਕੀਤੀ ਹੈ ਤਕਨੀਕੀ ਸਹਾਇਕ ਦੀ, ਜ਼ਿਲ੍ਹਾ ਖਜ਼ਾਨਚੀ ਦੀ ਵੀ ਗ੍ਰੇਡ ਪੇ ਖੋਜ ਸਹਾਇਕ ਗ੍ਰੇਡ A, ਇਸ ਨੂੰ ਵੀ 35,400 ਰੁਪਏ ਮਿਲੇਗਾ। ਕਲੀਅਰ ਜੀ? ਹੁਣ ਗੱਲ ਕਰਦੇ ਹਾਂ ਤਕਨੀਕੀ ਸਹਾਇਕ ਦੀ ਕੁਆਲੀਫਿਕੇਸ਼ਨ ਦੀ। ਪਲੱਸ 2 ਕੈਂਡੀਡੇਟ ਨੇ ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ, ਕਿਸੇ ਵੀ ਇੰਸਟੀਟਿਊਸ਼ਨ ਜਾਂ ਯੂਨੀਵਰਸਿਟੀ ਤੋਂ। ਕੋਰਸ ਅਤੇ ਨਾਲ ਉਸਨੇ ਕੀ ਕੀਤਾ ਹੋਣਾ ਚਾਹੀਦਾ? Should possess 3 years course in aircraft maintenance engineering. Aircraft maintenance engineering 'ਚ ਉਸ ਕੋਲ 3 ਸਾਲ ਦਾ ਕੋਰਸ ਹੋਣਾ ਚਾਹੀਦਾ ਹੈ, ਜਿਹੜਾ ਕਿ ਅਪਰੂਵ ਹੋਵੇ Director General Civil Aviation, Government of India, New Delhi ਤੋਂ, ਜਾਂ ਬੈਚਲਰ ਡਿਗਰੀ ਕੈਂਡੀਡੇਟ ਨੇ ਕੀਤੀ ਹੋਣੀ ਚਾਹੀਦੀ ਹੈ ਇੰਜੀਨੀਅਰਿੰਗ ਦੀ, ਐਰੋਨੋਟੀਕਲ ਜਾਂ ਮਕੈਨੀਕਲ ਦੇ ਵਿੱਚ ਜਾਂ ਕੰਪਿਊਟਰ ਸਾਇੰਸ ਦੇ ਵਿੱਚ ਜਾਂ ਇਲੈਕਟ੍ਰੋਨਿਕਸ ਦੇ ਵਿੱਚ ਐਂਡ ਟੈਲੀਕਮਿਊਨੀਕੇਸ਼ਨ ਦੇ ਵਿੱਚ, ਰਿਕੋਗਨਾਈਜ਼ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ। ਅਤੇ ਬੋਥ ਕੇਸਸ ਦੇ ਵਿੱਚ ਕੈਂਡੀਡੇਟ ਕੋਲੇ ਘੱਟੋ ਘੱਟ 5 ਸਾਲ ਦਾ ਐਵੀਏਸ਼ਨ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਅਤੇ ਨਾਲ ਹੀ ਕੈਂਡੀਡੇਟ ਨੇ ਓ ਲੈਵਲ ਦਾ ਕੰਪਿਊਟਰ ਦਾ ਕੋਰਸ ਹੈ ਜਿਹੜਾ ਕੀਤਾ ਹੋਣਾ ਚਾਹੀਦਾ। ਜੇ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਜ਼ਿਲ੍ਹਾ ਖਜ਼ਾਨਚੀ ਦੇ ਲਈ, ਜ਼ਿਲ੍ਹਾ ਖਜ਼ਾਨਚੀ ਲਈ ਕੈਂਡੀਡੇਟ ਸਿਰਫ ਗ੍ਰੈਜੂਏਟ ਹੋਣਾ ਚਾਹੀਦਾ ਕਿਸੇ ਵੀ ਯੂਨੀਵਰਸਿਟੀ ਤੋਂ, ਹੋਰ ਕੋਈ ਕੁਆਲੀਫਿਕੇਸ਼ਨ ਨਹੀਂ ਹੈਗੀ, ਠੀਕ ਹੈ। ਜ਼ਿਲ੍ਹਾ ਖਜ਼ਾਨਚੀ ਦੀਆਂ ਪੋਸਟ ਜਿਹੜੀ ਤੁਸੀਂ ਉਹ ਭਰ ਸਕਦੇ ਹੋ। ਹੁਣ ਗੱਲ ਕਰਦੇ ਹਾਂ ਖੋਜ ਸਹਾਇਕ ਗ੍ਰੇਡ ਏ ਦੀ। ਕੈਂਡੀਡੇਟ ਨੇ ਮਾਸਟਰ ਡਿਗਰੀ ਕੀਤੀ ਹੋਣੀ ਚਾਹੀਦੀ ਹੈ ਸਾਇੰਸ ਦੇ ਵਿੱਚ, ਮੈਡੀਕਲ ਜਾਂ ਨਾਨ ਮੈਡੀਕਲ ਸਟਰੀਮ ਦੀ, ਜਾਂ ਮਾਸਟਰ ਹੋਣਾ ਚਾਹੀਦਾ ਹੈ ਸਾਇੰਸ ਦੇ ਵਿੱਚ ਆਨਰ ਦੇ ਵਿੱਚ in any one of the subject as such as, ਕਿਸੇ ਇੱਕ ਸਬਜੈਕਟ ਦੇ ਵਿੱਚ ਫਿਜ਼ਿਕਸ ਜਾਂ ਕੈਮਿਸਟਰੀ ਜਾਂ ਮੈਥਮੈਟਿਕਸ, ਜਾਂ ਐਮਟੈਕ ਕੈਂਡੀਡੇਟ ਨੇ ਸਿਵਲ ਦੀ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਰਿਕੋਗਨਾਈਜ਼ ਯੂਨੀਵਰਸਿਟੀ ਜਾਂ ਇੰਸਟੀਟਿਊਸ਼ਨ ਤੋਂ। ਕਲੀਅਰ ਹੈ ਜੀ? Subject to the condition that candidate should be BSc non medical. Candidate ਹੈ ਜਿਹੜਾ ਉਹ BSc non medical ਹੋਣਾ ਚਾਹੀਦਾ ਜਾਂ BSc honours ਹੋਣਾ ਚਾਹੀਦਾ ਕਿਸੇ ਵੀ ਸਬਜੈਕਟ ਦੇ ਵਿੱਚ, such as physics, chemistry ਔਰ ਬੀਟੈਕ ਸਿਵਲ ਦੀ, ਜਾਂ ਕੈਂਡੀਡੇਟ ਨੇ ਸਿਵਲ ਦੀ ਬੀਟੈਕ ਕੀਤੀ ਹੋਣੀ ਚਾਹੀਦੀ ਹੈ। Provided that candidate who possess the master degree, ਜਿਸ ਕੈਂਡੀਡੇਟ ਨੇ ਮਾਸਟਰ ਡਿਗਰੀ ਕੀਤੀ ਹੈ ਮੈਥਮੈਟਿਕਸ ਵਿੱਚ, ਉਹ ਆਲਸੋ ਲਾਇਬਲ ਟੂ ਕੰਸੀਡਰ, ਉਹ ਵੀ ਕੰਸੀਡਰ ਕੀਤਾ ਜਾਏਗਾ, in such candidate possess the bachelor degree in science non medical from a recognized university ਜਾਂ ਇੰਸਟੀਟਿਊਸ਼ਨ, ਠੀਕ ਹੈ ਜੀ। ਚਾਹੇ ਬੈਚਲਰ ਡਿਗਰੀ ਕੀਤੀ ਹੈ ਸਾਇੰਸ ਦੇ ਵਿੱਚ, ਨਾਨ ਮੈਡੀਕਲ ਚ। ਕਲੀਅਰ ਹੈ ਜੀ? ਹੁਣ ਇਹ ਅਸਾਮੀਆਂ ਨੇਗੀਆਂ ਜਿਹੜੀਆਂ ਉਹ ਸਿਵਲ ਸਰਵਿਸਿਜ਼ ਦੇ Common Condition of Service Rules 1994 ਦੇ ਨਿਯਮ ਤਹਿਤ 10ਵੀਂ ਪੱਧਰ ਦੀ ਪੰਜਾਬੀ ਹੈ ਜਿਹੜੀ ਕੈਂਡੀਡੇਟ ਨੇ ਪਾਸ ਕੀਤੀ ਹੋਣੀ ਲਾਜ਼ਮੀ ਹੈ। ਜਿਸ ਕੈਂਡੀਡੇਟ ਨੇ 10ਵੀਂ ਪੱਧਰ ਦੀ ਪੰਜਾਬੀ ਪਾਸ ਨਹੀਂ ਕੀਤੀ ਜੀ, ਉਹ ਐਲੀਜੀਬਲ ਨਹੀਂ ਹੈਗਾ। ਸਾਫ਼-ਸਾਫ਼ ਸ਼ਬਦਾਂ 'ਚ ਲਿਖਿਆ ਗਿਆ ਵੀ ਇਹਨਾਂ ਸਾਰੀਆਂ ਪੋਸਟਸ ਨੂੰ ਅਪਲਾਈ ਕਰਨ ਦੇ ਲਈ ਕੈਂਡੀਡੇਟ 10ਵੀਂ ਪੱਧਰ ਤੱਕ ਦੀ ਪੰਜਾਬੀ ਪਾਸ ਹੋਣਾ ਲਾਜ਼ਮੀ ਹੈ। ਕਲੀਅਰ ਹੈ ਜੀ? ਹੁਣ ਅੱਗੇ ਚੱਲਦੇ ਹਾਂ ਆਪਾਂ। ਜਿਹੜੀ ਏਜ ਹੈ ਜੀ ਕੈਂਡੀਡੇਟ ਦੀ, ਜਨਰਲ ਕੈਟਾਗਰੀ ਲਈ ਘੱਟੋ ਘੱਟ 18 ਤੋਂ 37 ਸਾਲ ਹੈ ਜੀ। ਬਾਕੀ ਕੈਟਾਗਰੀ ਨੂੰ ਰਿਜ਼ਰਵੇਸ਼ਨ ਦੇ ਅਕੋਰਡਿੰਗ ਛੋਟ ਹੈ। ਉਹ ਸਾਰਿਆਂ ਨੂੰ ਪਤਾ ਹੈ ਤੁਹਾਨੂੰ ਕਿਹੜੀ ਕੈਟਾਗਰੀ ਲਈ ਕਿੰਨੀ ਕਿੰਨੀ ਰਿਜ਼ਰਵੇਸ਼ਨ ਦੀ ਛੋਟ ਹੈ। ਕਲੀਅਰ ਹੈ ਜੀ?
ਹੁਣ ਅੱਗੇ ਚੱਲਦੇ ਹਾਂ ਆਪਾਂ। ਹੁਣ ਗੱਲ ਕਰਦੇ ਹਾਂ ਜੀ ਫੀਸ ਦੀ। ਫੀਸ ਸੰਬੰਧੀ ਵੇਰਵਾ: ਜਨਰਲ ਕੈਟਾਗਰੀ, ਸੁਤੰਤਰਤਾ ਸੰਗਰਾਮੀ ਜਾਂ ਖਿਡਾਰੀ ਨੇ, ਉਹਨਾਂ ਨੂੰ 1000 ਰੁਪਈਆ ਫੀਸ ਦੇਣੀ ਪਊਗੀ। ਐਸਸੀ, ਬੀਸੀ ਦੇ ਲਈ 250 ਹੈ। ਸਾਬਕਾ ਫੌਜੀ ਤੇ ਆਸ਼ਰਿਤ, ਐਕਸ ਸਰਵਿਸਮੈਨ, ਸੈਲਫ ਡਿਪੈਂਡੈਂਟ 200 ਹੈ। EWS ਦੀ ਕੋਈ ਪੋਸਟ ਨਹੀਂ, ਇਸ ਲਈ ਉਹਨਾਂ ਨੇ ਉਸ ਦੀ ਜਿਹੜੀ ਫੀਸ ਵੀ ਦਰਸਾਈ ਨਹੀਂ। ਕਲੀਅਰ ਹੈ ਜੀ? ਪ੍ਰਕਿਰਿਆ ਜਿਹੜੀ ਚੋਣ ਦੀ, ਉਹ MCQ type question ਹੋਣਗੇ, ਮੈਰਿਟ ਦੇ ਆਧਾਰ ਤੇ ਜਿਹੜੀ ਉਹ ਬਣੇਗੀ। ਠੀਕ ਹੈ? ਬਾਕੀ ਸਾਰੀ ਡਿਟੇਲ ਹੈ ਜਿਹੜੀ ਉਹ PDF ਦੇ ਵਿੱਚ ਪ੍ਰੋਵਾਈਡ ਹੈਗੀ ਹੈ। PDF file Telegram channel ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ। WhatsApp channel ਸਾਰਿਆਂ ਨੇ ਜੁਆਇਨ ਕਰ ਲੈਣਾ ਜੀ, ਕੋਈ ਕੈਂਡੀਡੇਟ ਇਹੋ ਜਿਹਾ ਨਾ ਹੋਵੇ ਜਿਹੜਾ WhatsApp join ਨਾ ਕਰੇ। ਠੀਕ ਹੈ ਜੀ? ਕਾਫੀ ਕੈਂਡੀਡੇਟ ਰਹਿੰਦੇ ਨੇ। 23/12 ਤੋਂ 31/12 ਤੱਕ ਆਨਲਾਈਨ ਅਪਲਾਈ ਹੋਣਾ ਹੈਗਾ। ਠੀਕ ਹੈ ਜੀ? ਅਪਲਾਈ ਜ਼ਰੂਰ ਕਰ ਦਿਓ, ਕੋਈ ਕੈਂਡੀਡੇਟ ਰਹੇ ਨਾ। ਜਿਹੜੀ ਪੋਸਟ ਲਈ ਤੁਸੀਂ ਅਪਲਾਈ ਕਰਨਾ, ਉਸ ਪੋਸਟ ਤੇ ਕਲਿੱਕ ਕਰਨਾ ਹੈ, ਤਾਂ ਸਾਰਿਆਂ ਨੂੰ ਪਤਾ ਹੀ ਹੈ। ਆਨਲਾਈਨ ਅਪਲਾਈ ਕਰਨ ਦੇ ਵਿੱਚ ਜੇ ਕੋਈ ਦਿੱਕਤ ਆਉਂਦੀ ਹੈ ਤਾਂ ਇਨਫੋ ਅਬਾਊਟ ਆਲ ਟੈਕ ਆਪਣਾ ਚੈਨਲ ਹੈ, ਠੀਕ ਹੈ ਜੀ, ਟਾਈਟਲ ਦੇ ਵਿੱਚ ਵੀ ਦੇ ਦਾਂਗੇ। ਉਹ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ। ਕਾਫੀ ਕੈਂਡੀਡੇਟ ਰਹਿੰਦੇ ਨੇਗੇ ਚੈਨਲ ਸਬਸਕ੍ਰਾਈਬ ਕਰਨ ਤੋਂ। ਠੀਕ ਹੈ? ਅਸੀਂ ਬੋਲਦੇ ਰਹਿੰਦੇ ਹਾਂ ਵਾਰ-ਵਾਰ, ਕਾਫੀ ਕੈਂਡੀਡੇਟ ਜੁਆਇਨ ਕਰ ਲੈਂਦੇ ਨੇ, ਕਾਫੀ ਕਰਦੇ ਨਹੀਂ। ਫਿਰ ਬਾਅਦ ਚ ਜਦੋਂ ਕੋਈ ਦਿੱਕਤ ਆਉਂਦੀ ਹੈ ਤਾਂ ਕਮੈਂਟ ਕਰਦੇ ਹੋ ਤੁਸੀਂ। ਤਾਂ ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ, ਸਾਰੇ ਦੇ ਸਾਰੇ ਲਿੰਕ ਹੈ ਜਿਹੜੇ ਜੁਆਇਨ ਕਰਕੇ ਰੱਖੋ, ਕਿਤੇ ਵੀ ਕੋਈ ਪ੍ਰਕਾਰ ਦੀ ਜਿਹੜੀ ਦਿੱਕਤ ਉਹ ਨਾ ਆਵੇ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਉਮੀਦ ਹੈ, ਰਿਕੁਐਸਟ ਹੈ, ਤੁਸੀਂ ਇੰਨਾ ਜ਼ਰੂਰ ਕਰਕੇ ਜਾਓਗੇ। ਸਾਰੀਆਂ ਅਪਡੇਟ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਠੀਕ ਹੈ ਜੀ? ਬਸ ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thanks for watching. We will be meet in next video. ਤਦ ਤੱਕ ਲਈ be safe, stay connected, bye bye.